ਤੇ ਜਦ ਅੰਗਰੇਜ਼ ਨੇ ਦੇਖ ਲਿਆ ਵੀ ਲੜਨ ਆ ਗਏ, ਉਹ ਅੰਗਰੇਜ਼ ਨੂੰ ਪਤਾ ਸੀ, ਖੋਜ ਕੀਤੀ ਹੋਈ ਸੀ ਸਿੱਖ ਧਰਮ ਦੇ ਉੱਤੇ। ਤੇ ਅੰਗਰੇਜ਼ ਨੇ ਕਿਹਾ, ਕਾਹਨੂੰ ਪੰਗਾ ਲੈਣਾ ਹੈ? ਤੇ ਉਹ ਵਾਪਸ ਹੋ ਗਏ। ਤੇ ਉਹਦੀ ਵੀ ਪਤੰਦਰ ਦੀ ਫਿਰ ਹਵਾ ਖਰਾਬ ਹੋ ਗਈ, ਕਾਸਮ ਖਾਨ ਦੀ। ਉਹ ਵੀ ਫਿਰ ਆਪਣੇ ਵਾਅਦੇ ਤੋਂ ਭੱਜ ਲਿਆ। ਫਿਰ ਕਹਿੰਦਾ ਵੀ ਗੱਲ ਸੁਣ ਲਓ, ਜੋ ਸਮਝੌਤਾ ਹੋਣਾ ਸੀ ਹੋਣਾ, ਜਿਵੇਂ ਆਹ ਭੱਜ ਲੈਂਦੇ ਜਿਹੜੇ ਅੰਦਰ ਬੈਠੇ ਅੰਗਰੇਜ਼ ਆ। ਤੇ ਉਹਨੇ ਵੀ ਜਦੇ ਮੀਟਿੰਗ ਸੱਦ ਲਈ ਵੀ ਇਹਨਾਂ ਨਾਲ ਤਾਂ ਚੱਲ ਦੇਖ ਲਾਂਗੇ, ਆਪਣੇ ਨੇ, ਪਰਾਇਆਂ ਨਾਲ ਔਖਾ ਲੜਨਾ ਸੀ, ਪਰ ਪਤੰਦਰ ਨੂੰ ਪਾਵਰ ਨਹੀਂ ਸੀ ਪਤਾ। ਤੇ ਉਹ ਕਹਿੰਦਾ ਕੋਈ ਸਮਝੌਤਾ ਸਮਝੌਤਾ ਨਹੀਂ, ਅਸੀਂ ਲੜਾਂਗੇ। ਤੇ ਜਦ ਜਥੇਦਾਰ ਬਘੇਲ ਸਿੰਘ ਕੋਲ ਚਿੱਠੀ ਆਈ ਤੇ ਉਹ ਕਹਿੰਦਾ ਕੋਈ ਨਾ, ਫਿਰ ਜੇ ਦੋ ਹੱਥ ਕਰਨੇ ਆ ਦੇਖ ਲਈਂ। ਤੇ ਭਰਾਵੋ, ਵੱਡੇ ਵੱਡੇ ਗੇਟ ਬਣੇ ਹੋਏ ਸੀ ਉਹਨਾਂ ਟਾਈਮਾਂ ਦੇ ਵਿੱਚ, ਇੱਥੇ ਵੀ ਬਣੇ ਹੋਏ ਆ। ਆਹ ਜਿਵੇਂ ਮਗਰ ਤੁਹਾਡੇ ਸ਼ੇਰਾਂ ਵਾਲਾ ਗੇਟ ਹੈ, ਕੋਈ ਲਾਹੌਰੀ ਗੇਟ ਹੈ, ਦਿੱਲੀ ਦੇ ਚਾਰੇ ਪਾਸੇ ਵੀ ਗੇਟ ਸੀ, ਦਰਵਾਜ਼ੇ ਬੰਦ ਕਰਾ ਲਏ। ਤੇ ਭਰਾਵੋ, ਫਿਰ ਸਿੰਘ ਕਹਿੰਦੇ ਹੁਣ ਦਰਵਾਜ਼ਾ ਨਹੀਂ ਖੋਲ੍ਹਦੇ, ਕੰਧੇ ਢਾਵਾਂਗੇ। ਫਿਰ ਦਰਖਤ ਵੱਡੇ ਵੱਡੇ ਮੁੱਛ ਕਈ ਕਈ ਬੰਦਿਆਂ ਨੇ ਚੱਕ ਕੇ ਕੰਧਾਂ ਦੇ ਵਿੱਚ ਮਾਰੇ, ਮਘੋਰੇ ਕਰ ਲਏ। ਉਹ ਅੱਜ ਵੀ ਮਘੋਰੇ ਫਿਰ ਜ਼ਿਆਦਾ ਤਖਤੇ ਤੇ ਕਬਜ਼ਾ ਹੋਇਆ, ਮਘੋਰੇ ਵਾਲੀ ਕੰਧ ਅੱਜ ਉੱਥੇ ਹੈ ਦਿੱਲੀ, ਮੈਂ ਦੇਖ ਕੇ ਆਇਆ। ਉਹ ਉਦੋਂ ਦੀ ਓਕਣੇ ਰੱਖ ਕੇ ਗਏ ਵੀ ਸਾਡੇ ਵਾਲਿਆਂ ਨੂੰ ਪਤਾ ਲੱਗ ਜੇ। ਪਰ ਭਰਾਵੋ, ਆਪਣਾ ਕੰਨੀ ਤਾਂ ਉਧਰ ਨੂੰ ਧਿਆਨ ਹੀ ਨਹੀਂ ਜਾਂਦਾ। ਜੇ ਜਾਂਦੇ ਆ ਕਿਸੇ ਸਥਾਨ ਤੇ, ਉਹਨੂੰ ਪਿਕਨਿਕ ਬਣਾ ਕੇ ਰੱਖਦੇ ਆ, ਕੋਈ ਮਤਲਬ ਹੀ ਨਹੀਂ ਇਤਿਹਾਸ ਦੇ ਨਾਲ। ਫੋਟੋਆਂ ਸੈਲਫੀਆਂ ਜਿਹੀਆਂ ਕਰਾ ਲੈਂਦੇ ਆ, ਮੁੜ ਆਉਂਦੇ ਆ, ਪਰ ਖੋਜ ਨਹੀਂ ਕਰਦੇ। ਉੱਥੇ ਜਾ ਕੇ ਉਹ ਨਿਸ਼ਾਨ ਮੈਂ ਕਈਆਂ ਨੂੰ ਪੁੱਛਿਆ, ਮੈਂ ਕਿਹਾ ਕਾਹਦਾ? ਕਹਿੰਦੇ ਬਾਈ ਸਾਨੂੰ ਤਾਂ ਪਤਾ ਨਹੀਂ। ਤੇ ਭਰਾਵੋ, ਨਾਲ ਉਹਦੇ ਬੋਰਡ ਲੱਗਿਆ ਹੋਇਆ ਵੀ ਉਹ ਸਿੰਘਾਂ ਨੇ ਉਹ ਨਿਸ਼ਾਨ, ਉਹ ਦਰਖਤਾਂ ਦੇ ਮੋਛੇ ਮਾਰ ਮਾਰ ਕੰਧ ਦੇ ਵਿੱਚ ਸੱਲ ਪਾਈ ਸੀ। ਉੱਥੋਂ ਫੌਜਾਂ ਅੰਦਰ ਦਾਖਲ ਹੋਈਆਂ, ਫਿਰ ਪੁੱਤ ਨੂੰ ਬੰਦੀ ਬਣਾਇਆ। ਤੇ ਭਰਾਵੋ, ਫਿਰ ਇੱਕ ਉਹਦੀ ਭੈਣ ਸੀਗੀ, ਜਿਹੜੀ ਭਾਈ ਬਘੇਲ ਸਿੰਘ ਦੀ ਵੀ ਧਰਮ ਦੀ ਭੈਣ ਬਣੀ ਹੋਈ ਸੀ। ਉਹਨੂੰ ਫਿਰ ਉਹਨੇ ਵਿੱਚ ਵਿਚੋਲਾ ਪਾਇਆ ਵੀ ਅਸੀਂ ਰੁਲ ਜਾਂਗੇ, ਤੇਰਾ ਭਾਈ ਆ ਉਹ, ਤੂੰ ਜਾ ਕੇ ਗੱਲਬਾਤ ਕਰ। ਫਿਰ ਉੱਥੇ ਗੱਲਬਾਤ ਨਿਬੜ ਗਈ ਸੀ। ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਲੋੜ ਨਹੀਂ, ਅਸੀਂ ਦਿੱਲੀ ਦਾ ਤਖਤ ਲੁੱਟਣ ਆਏ, ਅਸੀਂ ਲੁੱਟਦੇ ਨਹੀਂ, ਸਾਨੂੰ ਖਜ਼ਾਨਿਆਂ ਦੀ ਲੋੜ ਨਹੀਂ। ਤੇ ਸਾਡੀ ਇੱਕ ਸ਼ਰਤ ਹੈ, ਸਾਨੂੰ ਉਹ ਜਗ੍ਹਾ ਦੱਸੀਆਂ ਜਾਣ ਜਿੱਥੇ ਸਾਡੇ ਨੌਵੇਂ ਪਾਤਸ਼ਾਹ ਨੇ ਸ਼ਹੀਦੀ ਪਾਈ ਹੈ, ਅਸੀਂ ਉੱਥੇ ਆਪਣੇ ਗੁਰੂ ਘਰ ਉਸਾਰਨੇ ਆ। ਉਹ ਫਿਰ ਸਮਝੌਤਾ ਹੋਇਆ। ਸਮਝੌਤੇ ਦੇ ਤਹਿਤ ਅੱਜ ਵੀ ਕਈ ਵਾਰ ਸੁਣਦੇ ਹੋ ਤੁਸੀਂ ਇੱਕ ਕੋਰਟ ਚੱਲਦੀ ਹੈ, ਅੱਜ ਵੀ ਅਦਾਲਤ ਬਣੀ ਹੋਈ ਹੈ, ਜਿੱਥੇ ਬਾਬੇ ਬਘੇਲ ਸਿੰਘ ਨੇ ਅਦਾਲਤਾਂ ਲਾਈਆਂ। ਉਹ ਅੱਜ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਨੇ ਦਿੱਲੀ ਦੇ ਵਿੱਚ, ਉਹ ਅਦਾਲਤ ਅੱਜ ਵੀ ਤੁਸੀਂ ਕਦੇ ਟੀਵੀ 'ਚ ਸੁਣ ਲਿਓ, ਨੈੱਟ ਤੇ ਕੱਢ ਲਿਓ, ਅੱਜ ਵੀ ਉਹ ਦਿੱਲੀ ਦੀ ਅਦਾਲਤ ਦਾ ਨਾਮ ਤੀਸ ਹਜ਼ਾਰੀ ਅਦਾਲਤ ਹੈ, ਜਿੱਥੋਂ ਫੈਸਲੇ ਅੱਜ ਵੀ ਹੁੰਦੇ ਆ, ਬੇਸ਼ੱਕ ਉਹ ਹਕੂਮਤ ਦੇ ਕਬਜ਼ੇ 'ਚ ਨੇ। ਤੇ ਭਰਾਵੋ, ਅੱਜ ਵੀ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਦੇ ਉੱਤੇ, ਉੱਥੇ ਸ਼ਰਧਾ ਦੇ ਆਪਣੇ ਸਿੰਘ ਫੁੱਲ ਭੇਟ ਕਰਦੇ ਆ, ਉਹਨਾਂ ਦੇ ਨਾਂ ਦੇ ਉੱਤੇ ਤੀਸ ਹਜ਼ਾਰੀ ਅਦਾਲਤ ਆ। ਫਿਰ ਸਿੰਘਾਂ ਨੇ ਲੱਡੂ ਵੰਡੇ ਉੱਤੇ ਲੱਡੂ ਜਿੱਤ ਦੀ ਖੁਸ਼ੀ ਦੇ ਵਿੱਚ। ਸੋ ਭਰਾਵੋ, ਇਹ ਗੱਲਾਂ ਮੈਂ ਤਾਂ ਕਹਿਣਾ ਹੁੰਦਾ ਵੀ ਕਿਤੇ ਨਾ ਕਿਤੇ ਆਪਣਾ ਆਪਾਂ ਨੂੰ ਪਿਛੋਕੜ ਯਾਦ ਰਹੇ ਵੀ ਆਪਾਂ ਵਾਰਸ ਕਿਹਨਾਂ ਦੇ ਆ। ਤੇ ਭਰਾਵੋ, ਆ ਚਿੱਠੀਆਂ ਜਿਹੀਆਂ ਡਰੀ ਜਾਂਦੇ ਆ ਪਤੰਦਰ, ਮੈਨੂੰ ਫੋਨ ਕਰੀ ਜਾਂਦੇ ਅੱਧੀ ਰਾਤ ਤੱਕ, ਪ੍ਰਧਾਨ ਜੀ ਆ ਵਰਕ ਆਰਡਰ ਕਰਤਾ ਆ, ਸਾਨੂੰ ਕਿਤੇ ਕੱਢੇ ਨਾ ਦੇਣਾ। ਮੈਂ ਕਿਹਾ ਫਿਰ ਕੱਢ ਕੇ ਘਰੇ ਬਹਿ ਜਾਂਗੇ, ਘਰੇ ਤਾਂ ਨਹੀਂ ਬੈਠਣ ਲੱਗੇ, ਲੜਾਂਗੇ। ਤੇ ਭਰਾਵੋ, ਲੜਾਂਗੇ ਜ਼ਰੂਰ ਆ, ਕਿਉਂਕਿ ਨੌਕਰੀ ਇਹਨਾਂ ਦੇ ਪਿਓ ਦੀ ਨਹੀਂ ਹੈ। ਸਾਡੇ 400 ਬੰਦੇ ਨੇ ਛੇਤੀ ਦਿੱਤੀ ਆ ਇਹਨੂੰ ਮਹਿਕਮੇ ਨੂੰ ਚਲਾਉਣ ਖਾਤਰ ਆ। ਤੇ ਅਨੇਕਾਂ ਸਾਡੇ ਸਾਥੀ ਜਿਹੜੇ ਘਾਤਕ ਤੇ ਗੈਰ ਘਾਤਕ ਹਾਦਸਿਆਂ ਦੇ ਵਿੱਚ ਆ, ਜਿਨ੍ਹਾਂ ਦੇ ਅੰਗ ਕੱਟੇ ਗਏ, ਜਿਹੜੇ ਰੀੜ੍ਹ ਦੀਆਂ ਹੱਡੀਆਂ ਫ੍ਰੈਕਚਰ ਹੋ ਕੇ ਮੰਜੇ ਤੇ ਪਏ ਆ, ਉਹਨਾਂ ਦੀ ਕੁਰਬਾਨੀ ਹੈ। 400 ਤੋਂ ਉੱਤੇ ਬੰਦੇ ਦੀ ਕੁਰਬਾਨੀ ਹੈ ਇਹਨੂੰ ਜਿਉਂਦਾ ਰੱਖਣ ਲਈ ਮਹਿਕਮੇ ਨੂੰ। ਫਿਰ ਇਹ ਕਿਵੇਂ ਕਹਿ ਸਕਦੇ ਨੇ ਕੁਰਸੀ ਦੇ ਪੁੱਤ ਆ? ਕਿਉਂਕਿ ਬਲਦੇਵ ਸਿੰਘ ਸਰਾਫ ਹੁੰਦਾ ਸੀ ਸੀਐਮਡੀ, ਉਹਦੇ ਵੀ ਧੌਣ ਦੇ ਵਿੱਚ ਕੀਲਾ ਸੀ, ਉਹ ਵੀ ਨਹੀਂ ਸੀ ਗੱਲ ਸੁਣਦਾ ਤੁਹਾਡੀ। ਫਿਰ ਭਰਾਵੋ, ਫਿਰ ਏਦਾਂ ਇਕੱਠ ਕੀਤਾ, ਫਿਰ ਮਨਾਇਆ। ਫਿਰ ਰਾਤ ਨੂੰ ਜਿਹੜੀ ਮੈਨੇਜਮੈਂਟ ਕਹਿੰਦੀ ਵੀ ਸੀਐਮਡੀ ਹੈ ਨਹੀਂ, ਸੀਐਮਡੀ ਜਲੰਧਰ ਹੈ, ਫਿਰ ਪਾਵਰ ਕਲੋਨੀ ਦੇ ਵਿੱਚ 8 ਵਜੇ ਬਿਠਾਇਆ ਤੁਸੀਂ, 8 ਵਜੇ ਪਿਛਲੀ ਵਾਰ ਜਦ ਧਰਨਾ ਲਾਇਆ ਹੋਵੇ। ਫਿਰ ਆਈਆਂ ਨੇ ਉਹਦੀਆਂ ਗੱਡੀਆਂ ਠੋਕਦੀਆਂ, ਗੱਲਬਾਤ ਕਰਕੇ ਗਿਆ। ਇਹ ਤੁਹਾਡੀ ਵੱਡੀ ਤਾਕਤ ਹੈ, ਕਿਉਂਕਿ ਭਰਾਵੋ, ਪੁਰਾਣੇ ਸਮੇਂ ਦੇ ਵਿੱਚ ਵੀ ਜੇ ਲੋਕਾਂ ਦਾ ਏਕਾ ਸੀ, ਤਾਕਤ ਸੀ, ਤਾਂ ਆਪਾਂ ਜਿੱਤਦੇ ਰਹੇ ਆ, ਕਿਉਂਕਿ ਲੜਨ ਵਾਲੇ ਲੋਕ ਕੁਛ ਹੁੰਦੇ ਆ ਭਰਾਵੋ, ਕੁਛ ਆ। ਇਹ ਤੁਹਾਨੂੰ ਵੀ ਪਤਾ। ਮੈਂ ਗਿਣਤੀ ਦਾ ਡਿਫਰੈਂਸ ਦੱਸਦਾ, 19 ਲੱਖ ਫੌਜ ਦੇ ਸਾਹਮਣੇ ਲੜਨੇ ਵਾਲੇ ਕਿੰਨੇ ਸੀ? 40 ਉਹ ਸੀ। 40 ਨੇ ਫਿਰ ਮੋਛੇ ਪਾਏ ਕਿ ਨਹੀਂ ਪਾਏ? ਚਮਕੌਰ ਸਾਹਿਬ ਚਲੇ ਜਾਓ, ਕਤਲਗੜ੍ਹ ਸਾਹਿਬ ਮੱਥਾ ਟੇਕ ਕੇ ਤੁਸੀਂ ਮੁੜੇ ਆਉਂਦੇ ਹੋ, ਪਰ ਜਿੱਥੇ ਬਾਬਾ ਅਜੀਤ ਸਿੰਘ ਜੀ ਨੇ ਆਪਣਾ ਸਰੀਰ ਛੱਡਿਆ, ਉਹ ਭਰਾਵੋ ਘੱਟੋ ਘੱਟ ਜਿਹੜੀ ਉਹ ਜਗ੍ਹਾ ਉੱਥੋਂ ਮੇਨ ਤਖਤ ਤੋਂ ਜਿੱਥੋਂ ਉਹਨਾਂ ਨੇ ਜੰਗ ਸ਼ੁਰੂ ਕੀਤੀ ਸੀ, 10ਵੇਂ ਪਾਤਸ਼ਾਹ ਨੇ ਤੋਰਿਆ ਸੀ ਅਜੀਤ ਸਿੰਘ ਨੂੰ ਵੀ ਚੱਲ ਬਈ, ਉਹ 6 ਕਿਲੋਮੀਟਰ ਆ ਉੱਥੋਂ।
ਜੋਧਾ 6 ਕਿਲੋਮੀਟਰ ਐਡੀ ਫਾਂਟ, ਜਿਵੇਂ ਤੁਸੀਂ ਬੈਠੇ ਹੋ, 19 ਲੱਖ ਫੌਜ ਦੇ ਵਿੱਚ ਫਾਂਟ ਪਾਉਂਦਾ ਚਲਿਆ ਗਿਆ। ਹੁਣ ਤਾਂ ਕਈਆਂ ਨੂੰ ਫਾਂਟ ਦਾ ਨਹੀਂ ਪਤਾ ਹੋਣਾ। ਫਾਂਟ ਕਹਿੰਦੇ ਨੇ ਜਦੋਂ ਬਰਸੀਮ ਵੱਢਦਾ ਕੋਈ ਤੇ ਲਾਉਂਦਾ ਨਾ, ਦਾਤ ਨਾਲ ਮੁੱਛੇ ਪਾਉਂਦਾ, ਉਹਨੂੰ ਫਾਂਟ ਕਹਿੰਦੇ ਨੇ। ਵੀ ਜੋਧਾ ਇੰਨੀ ਚੌੜੀ ਫਾਂਟ ਦੇਖੋ, 6 ਕਿਲੋਮੀਟਰ ਤੱਕ ਕਿੰਨਾ ਉਹ ਲੜਿਆ ਹੋਊ। ਇਤਿਹਾਸਕਾਰ ਕਹਿੰਦੇ ਆ 300 ਤੀਰ ਲੱਗਿਆ ਸੀ ਬਾਬੇ ਦੀਪ ਸਿੰਘ ਦੇ ਸਰੀਰ ਦੇ ਉੱਤੇ, 300 ਫਾਟਾ। ਇੱਥੇ ਇੱਕ ਵੱਜ ਦੇਵੇ ਆ, ਪੱਟੀ ਕਰਕੇ ਫੋਟੋ ਪਾਉਂਦੇ ਆ, ਪ੍ਰਧਾਨ ਸਾਡੇ ਤੋਂ ਸੱਟ ਵੱਜੀ ਜਾਂ ਸਵੇਰੇ ਆ ਨਹੀਂ ਹੋਣਾ। ਉਹ ਭਰਾਵੋ, ਉਹ ਵੀ ਸਿੱਖਣ ਦੀ ਗੱਲ ਹੈ, ਉਹ ਵੀ ਤੁਹਾਡੇ ਸਿੱਖਣ ਦੀ ਗੱਲ ਹੈ। ਤੇ ਗੁਰੂ ਸਾਹਿਬ ਨੇ ਭੱਜਣਾ ਨਹੀਂ ਸਿਖਾਇਆ। ਜੇ ਗਏ ਨੇ ਤਾੜੀ ਮਾਰ ਕੇ ਲਲਕਾਰ ਕੇ ਗਏ ਨੇ ਵੀ ਚੱਲੇ, ਜੇ ਲੋੜ ਆ ਜੋ ਫੜ ਲਿਓ। ਮੈਨੂੰ ਆਏਂ ਦੱਸੋ, ਹਰਪਾਲ ਚੀਮਾ ਆ 10 ਦਿਨ ਚ ਚਾਰ ਵਾਰ ਬਿਠਾ ਲਿਆ। ਇਹ ਤੁਹਾਡੀ ਭੁਗਤ ਲੁਧਿਆਣੇ ਵਾਲੇ ਚੀਫ ਨੇ, ਫਲਾਨੇ ਵਾਲੇ ਅਫਸਰ ਜੀ ਕਰਤੀ, ਬੰਦੇ ਰੱਖ ਲੈਣੇ ਆ। ਮੈਂ ਕਿਹਾ ਸੀ ਉੱਥੇ ਵਾਲੇ ਸਾਥੀਆਂ, ਮੈਂ ਕਿਹਾ ਜਾ ਕੇ ਸਵਾਲ ਕਰ, ਪਰ ਭਰਾਵੋ ਟਕਰਾਅ ਚ ਨਾ ਪਿਆ, ਦਲੀਲ ਨਾਲ ਗੱਲ ਕਰਿਆ ਕਰੋ। ਜਿਹੜੇ ਸਾਥੀ ਤੇ ਆ ਮੈਨੂੰ ਬੁਲਾ ਲੈਂਦੇ ਆ, ਬਾਈ ਉਹ ਸਾਡੇ ਏਰੀਏ 'ਚ ਜੰਬਰ ਲਾਉਂਦਾ ਫਿਰੀ ਜਾਂਦਾ। ਮੈਂ ਕਿਹਾ ਇੱਕ ਵਾਰ ਮਿਲ ਕੇ ਸਮਝਾ ਲਓ, ਫੋਟੋ ਦਿਖਾ ਦਿਓ ਵੀ ਆਹ ਹਾਲ ਹੋ ਜਾਂਦਾ, ਤੈਨੂੰ ਸਾਹਮਣੇ ਕਿਸੇ ਨੇ ਨਹੀਂ। ਤੇ ਭਰਾਵੋ, ਉਸ ਸਮਝਦੇ ਵੀ ਆ, ਜਿਹੜੇ ਪੈਸੇ ਦੀ ਦੌੜ ਦੇ ਵਿੱਚ ਅੰਨ੍ਹੇ ਆ, ਉਹਨਾਂ ਨੂੰ ਫਿਰ, ਕਿਉਂਕਿ ਕਲਯੁਗ ਦਾ ਸਮਾਂ ਹੈ, ਕਿਉਂਕਿ ਸਤਯੁਗ ਦੇ ਵਿੱਚ ਚਾਰ ਚਾਰ ਯੁੱਗ ਭਗਤੀ ਕਰਨੀ ਪੈਂਦੀ ਸੀ ਤਾਂ ਕਿਤੇ ਕੋਈ ਫਲ ਮਿਲਦਾ ਸੀ। ਇਹ ਜੋ ਕਲਯੁਗ ਦਾ ਸਮਾਂ ਹੈ, ਇਹਦੇ ਵਿੱਚ ਫਲ ਛੇਤੀ ਓ ਮਿਲ ਜਾਂਦਾ, ਚਾਹੇ ਕਿਸੇ ਦੀ ਕਰਨੀ ਚੰਗੀ ਆ, ਚਾਹੇ ਮਾੜੀ ਆ। ਤੁਸੀਂ ਬਹੁਤ ਸਾਥੀ ਦੇਖੇ ਹੋਣਗੇ ਜਿਹੜੇ ਤੁਹਾਡੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਕਿਸੇ ਨਾ ਕਿਸੇ ਸੰਘਰਸ਼ ਨੂੰ ਜਿਹੜੇ ਸਾਥੀਆਂ ਨੇ ਢਾਹ ਲਾਈ ਹੈ, ਅੱਜ ਵੀ ਕੁਛ ਲਾਉਂਦੇ ਆ, ਫੋਟੋਆਂ ਆ ਜਾਂਦੀਆਂ, ਫਿਰ ਟੱਪਦੇ ਆ ਸਾਡੀ ਫੋਟੋ ਪਾਤੀ ਗਰੁੱਪ ਦੇ ਵਿੱਚ। ਫਿਰ ਖਸਮਾ ਜੇ ਤੈਨੂੰ ਇੰਨੀ ਓ ਟੈਨਸ਼ਨ ਹੈ, ਤੂੰ ਬੈਗ ਬੰਨ੍ਹ ਆ ਪਟਿਆਲੇ ਧਰਨੇ ਦੇ ਵਿੱਚ। ਪਰ ਕਿਉਂ ਮਿੰਨਤ ਆਪਾਂ ਕੰਮ ਯਾਰ ਕਿਉਂ ਕਰੀਏ ਇਹੋ ਜਿਹਾ? ਕਿਉਂ ਸਾਨੂੰ ਕਿਸੇ ਦਾ ਮਿੰਨਤ ਤਰਲਾ ਕਰਨਾ ਪੈ ਜੇ, ਕਿਸੇ ਪ੍ਰਧਾਨ ਦੇ ਪੈਰਾਂ 'ਚ ਬੈਠਣਾ ਪੈ ਜੇ ਵੀ ਸਾਤੋਂ ਗਲਤੀ ਹੋ ਗਈ? ਹਿੱਕ ਚੌੜੀ ਕਰਕੇ ਤੁਰੋ, ਜੇ ਸੱਚ ਦੀ ਲੜਾਈ ਲੜੇਗੇ ਬਾਈ, ਹਿੱਕ ਚੌੜੀ ਕਰਕੇ ਖੜੇਗੇ, ਕਿਸੇ ਮਾਈ ਦੇ ਲਾਲ, ਕਿਸੇ ਅਫਸਰ ਦੇ ਵਿੱਚ, ਕਿਸੇ ਮੰਤਰੀ ਦੇ ਵਿੱਚ ਪਾਵਰ ਨਹੀਂ ਤੁਹਾਨੂੰ ਦਬਾ ਲੂਗਾ। ਪਰ ਜੇ ਤੁਸੀਂ ਕਿਤੇ ਨਾ ਕਿਤੇ ਕਾਣੇ ਹੋ, ਫਿਰ ਬਾਈ ਤੁਹਾਨੂੰ ਪਤਾ ਹੀ ਹੈ ਮੈਂ ਕਿੱਥੇ ਬੋਲਦਾ। ਫਿਰ ਉੱਥੇ ਨੀਵੀਆਂ ਵੀ ਪੈਂਦੀਆਂ, ਉੱਥੇ ਫਿਰ ਮਾਫੀਆਂ ਵੀ ਹੁੰਦੀਆਂ। ਸੋ ਭਰਾਵੋ, ਇਕੱਠੇ ਹੋਵੋ, ਲੜਦੇ ਰਹੋ, ਸੰਘਰਸ਼ ਕਰੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਇਹ ਸੀ ਸਾਡੇ ਸਾਥੀ ਖੰਨਾ ਡਿਵੀਜ਼ਨ ਤੋਂ ਪ੍ਰਧਾਨ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਤੁਹਾਨੂੰ ਇਸ ਮੈਨੇਜਮੈਂਟ ਤੇ ਸਰਕਾਰ ਦੀਆਂ ਜਿਹੜੇ ਕਿ ਆਪਣੇ ਤੇ ਹਮਲੇ ਹੋ ਰਹੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਅਤੇ ਨਾਲ ਹੀ ਨਾਲ ਸਿੱਖ ਇਤਿਹਾਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਕਿ ਸ਼ੁਰੂ ਤੋਂ ਹੀ ਜਿਹੜਾ ਜਦੋਂ ਆਪਣੇ ਜੰਗ ਚੱਲਦੇ ਰਹਿਣ ਸਾਥੀਓ ਜਾਂ ਯੁੱਧ।